ਮੇਰੀ ਲੈਫਟ ਆਈ ਦੇ ਵਿੱਚ, ਖੱਬੀ ਅੱਖ ਦੇ ਵਿੱਚ ਸੀਵੀਅਰ ਗਲੂਕੋਮਾ ਹੈ।
ਗਲੂਕੋਮਾ ਕੀ ਹੁੰਦਾ?
ਕਾਲਾ ਮੋਤੀਆ ਜੀ।
ਅੱਛਾ, ਕਾਲਾ ਮੋਤੀਆ।
ਹਾਂ ਜੀ ਹਾਂ, ਇਹਦਾ ਮੈਨੂੰ ਪਤਾ ਵੀ ਕਾਫੀ ਦੇਰ ਨਾਲ ਲੱਗਿਆ ਕਿਉਂਕਿ ਡਿਊਟੀ ਡਾਟੀ 'ਚ ਬਹੁਤ ਜ਼ਿਆਦਾ ਓਵਰ ਬਿਜ਼ੀ ਰਿਹਾ ਤੇ ਜਿੰਨੇ ਦੇਰ ਨੂੰ ਚੈੱਕਅਪ ਕਰਵਾਇਆ ਤਾਂ ਉਨੀ ਦੇਰ ਨੂੰ ਬਹੁਤ ਜ਼ਿਆਦਾ ਅੱਖ ਮੇਰੀ ਡੈਮੇਜ ਹੋ ਚੁੱਕੀ ਸੀ। ਮੇਰੀ ਅੱਖ ਆਲਮੋਸਟ ਜਿਹੜੀ ਹੈ ਨਜ਼ਰ ਬੰਦ ਹੋਣ ਦੇ ਕਿਨਾਰੇ ਪਹੁੰਚ ਗਈ ਸੀਗੀ ਜੀ, ਜਦੋਂ ਮੈਂ ਇਹਨਾਂ ਕੋਲ ਆਇਆ, ਡਾਕਟਰ ਸਾਹਿਬ ਕੋਲੇ।
ਇਹਦਾ ਕਿਵੇਂ ਪਤਾ ਲੱਗਿਆ ਤੁਹਾਨੂੰ?
ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸੀਗਾ ਜੀ। ਹਾਂ, ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਸੀਗਾ ਜੀ, ਮੈਂ ਉਦਾਂ ਹੀ ਆ ਗਿਆ ਵੀ ਚਲੋ ਦੇਖਦੇ ਹਾਂ ਟਰਾਈ ਕਰਕੇ।
ਜਿਵੇਂ ਅੱਜ ਕੱਲ ਪੁਲਿਸ ਵੀ ਖੁਰਾ ਖੋਜ ਸੋਸ਼ਲ ਮੀਡੀਆ ਤੇ ਕੱਢਦੀ ਹੈ।
ਹਾਂ, ਨਹੀਂ ਚਲੋ ਮੈਨੂੰ ਤਾਂ ਫਾਇਦਾ ਹੋਇਆ ਨਾ। ਹਾਂ, ਮੈਨੂੰ ਤਾਂ ਇਹਨਾਂ ਕੋਲੇ ਆ ਕੇ ਫਾਇਦਾ ਹੋਇਆ ਕਿਉਂਕਿ ਮੈਂ ਇਹਨਾਂ ਕੋਲ ਜਦੋਂ ਆ ਕੇ ਟ੍ਰੀਟਮੈਂਟ ਸਟਾਰਟ ਕੀਤਾ ਤੇ ਇਮੀਡੀਏਟਲੀ ਕੁਝ ਫਰਕ ਮੈਨੂੰ ਨਜ਼ਰ ਆਇਆ।
ਇਮੀਡੀਏਟਲੀ?
ਹਾਂ, ਇਮੀਡੀਏਟਲੀ ਫਰਕ।
ਤੁਸੀਂ 20 ਮਿੰਟ ਵਾਲੀ ਵੀਡੀਓ ਦੇਖੀ ਸੀ?
ਮੈਨੂੰ ਹੁਣ ਇੰਨਾ ਯਾਦ ਨਹੀਂ, ਇੰਨਾ ਮੈਨੂੰ ਯਾਦ ਨਹੀਂ।
ਕਿੰਨਾ ਕੁ ਟਾਈਮ ਲੱਗਿਆ ਮਤਲਬ ਫਰਕ ਪੈਣ ਨੂੰ?
ਨਹੀਂ, ਜਦੋਂ ਟ੍ਰੀਟਮੈਂਟ ਇਹਨਾਂ ਨੇ ਮਤਲਬ ਡੋਜ਼ ਪਾਈ ਸੀਗੀ ਤੇ ਉਹਦੇ ਤੋਂ ਬਾਅਦ ਚ 10-15 ਮਿੰਟ ਬਾਅਦ ਚੈੱਕਅਪ ਕੀਤਾ ਸੀਗਾ ਤਾਂ ਮੈਨੂੰ ਉਹਦਾ ਕਾਫੀ ਫਰਕ ਨਜ਼ਰ ਆਇਆ ਸੀਗਾ।